ਮਿੱਤਰੋ, ਬਠਿੰਡੇ ਖੜੇ ਆ, ਜਿਹੜਾ ਲਹਿਰੇ ਕੋਲੇ PunJoy ਬਣਿਆ। ਅੱਜ ਉਹਨਾਂ ਨੇ ਪਾਰਟੀ ਕਰੀ ਸੀ, ਆਪਣੇ ਯਾਰਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਸਾਰੇ ਬੁਲਾਏ ਆ। ਠੀਕ ਆ, ਪਹਿਲਾਂ ਤੁਸੀਂ ਸਾਰਾ ਦੇਖੋ ਕਿਵੇਂ ਬਹੁਤ ਵੱਡਾ ਬਹੁਤ, ਜਿਵੇਂ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਕੋਈ ਸ਼ਾਇਦ ਹੀ ਇਸ ਤਰ੍ਹਾਂ ਦਾ ਹੋਵੇ। ਤੇ ਦੇਖੋ, ਆਹ ਵਰਦੀ ਦਿੰਦੇ ਆ ਨਹਾਉਣ ਵਾਲੀ, ਆਹ ਇਹਨਾਂ ਨੇ ਜਹਾਜ਼ ਬਣਾਇਆ। ਮੇਨ ਤੁਹਾਨੂੰ ਗੱਲ ਜਿਹੜੀ ਦੱਸਣੀ ਆ, ਆਹ ਖੜੇ ਆ ਨਾ ਜਿਹੜੇ ਦੇਸੀ ਜੱਟ, ਚਿੱਟੇ ਕੁੜਤਿਆਂ ਵਾਲੇ, ਟੇਢੀਆਂ ਪੱਗਾਂ ਵਾਲੇ, ਇਹਨਾਂ ਦੇ ਪੁੱਤਾਂ ਨੇ ਕਮਾਲ ਕਰਤੀ। ਦੋਨੇ ਪਾਰਟਨਰਾਂ ਦੇ ਫਾਦਰ ਸਾਹਿਬ ਨੇ। ਤੂੰ ਐਂ ਦੇਖੋ, ਦੇਖਣ 'ਚ ਲੱਗਦੇ ਆ ਦੇਸੀ ਜਿਹੇ ਬੰਦਿਆਂ ਨੇ ਕਮਾਲ ਕਰਤੀ, ਜੰਗਲ 'ਚ ਮੰਗਲ ਲਾਤਾ। ਲੋਕ ਗੁਜਰਾਤੋਂ ਚੱਲ ਕੇ ਆਇਆ ਕਰਨਗੇ ਇੱਥੇ, ਠੀਕ ਹੈ। ਤੇ ਆਸੇ-ਪਾਸੇ ਬਾਈ ਜੀ ਕਦਰ ਵੱਧ ਗਈ, ਜ਼ਮੀਨਾਂ ਦਾ ਰੇਟ ਵਧਾਤੇ। ਇੱਕ ਵੱਡਾ ਧਮਾਕਾ ਇੰਡੀਆ 'ਚ ਇਹਨਾਂ ਨੇ ਕਰਦਾ। ਤੇ ਬਾਕੀ ਆ ਦਿਖਾ ਦੇ ਸਾਰਾ ਜੰਗ ਸਿਸਟਮ ਕੀ ਹੈਗਾ। ਬਣੀ ਪਈ ਹੈ ਨਾ ਗੱਲ ਪੂਰੀ?
ਜਮਾਂ ਗੱਲ ਬਣੀ ਪਈ ਆ ਬਾਈ।
ਲੱਗੀ ਵੀ ਰੌਣਕ, ਜਿਵੇਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਉਵੇਂ ਹੋਇਆ ਪਿਆ ਨਾ ਸਾਰਾ ਕੁਝ।
ਹਾਂ, ਸਾਰੇ ਆਪਣੇ ਜ਼ਿਲ੍ਹੇ ਦੇ, punjab ਦੇ ਸਾਰਿਆਂ ਨਾਲੋਂ ਵੱਡਾ ਬਣਿਆ ਹੋਇਆ ਇਹ ਬਣਾਇਆ ਹੋਇਆ, ਤੇ ਅੱਜ ਇਹ ਓਪਨਿੰਗ ਸੀਗੀ।
ਹਾਂ ਹਾਂ, ਓਪਨਿੰਗ ਆ। ਆਹ ਦੇਖੋ ਦੇਸੀ ਜੱਟ, ਇਹ ਇੱਕ ਮਾਣ ਕਰਦੇ ਆ ਉਹਦੇ ਪੁੱਤਾਂ ਦੇ।
ਹਾਂ।